ਸਤਿ ਸ੍ਰੀ ਅਕਾਲ ਸਾਰਿਆਂ ਨੂੰ। Daily Conversation, ਰੋਜ਼ਾਨਾ ਗੱਲਬਾਤ। ਅੱਜ ਅਸੀਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਹੁਣ ਸੌਣ ਦਾ ਸਮਾਂ ਹੋ ਗਿਆ। It's time to go to bed. ਜ਼ਿਆਦਾ ਦੇਰ ਤੱਕ ਨਾ ਜਾਗਣਾ। Don't stay up too late. ਕੀ ਤੁਹਾਨੂੰ ਚੰਗੀ ਨੀਂਦ ਆਈ? Did you sleep well? ਹਾਂ, ਮੈਂ ਠੀਕ ਸੌਂ ਗਿਆ ਸੀ। Yes, I slept well. ਤੁਹਾਨੂੰ ਕਿਵੇਂ ਨੀਂਦ ਆਈ? How was your sleep? ਮੈਂ ਸਾਰੀ ਰਾਤ ਸੌਂ ਨਹੀਂ ਸਕਿਆ। I could not sleep all night. ਨਹੀਂ, ਮੈਂ ਠੀਕ ਨਹੀਂ ਸੌਂ ਸਕਿਆ। No, I didn't sleep well. ਕੱਲ੍ਹ ਰਾਤ ਮੈਨੂੰ ਇੱਕ ਸੁਪਨਾ ਆਇਆ। I had a dream last night.